ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਵੀਨਾ ਗੋਇਲ ਮੈਮ, ਜਿਹੜੇ ਕਿ Navigator Overseas Solutions Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਅੱਜ ਅਸੀਂ Germany ਦੇ ਉੱਤੇ ਗੱਲ ਕਰਾਂਗੇ, ਖਾਸ ਤੌਰ ਤੇ ਜਿਹੜੇ ਵਿਦਿਆਰਥੀਆਂ ਨੇ ਦਸ ਪਲੱਸ ਦੋ ਕੀਤੀ ਹੈ, ਜਿਨ੍ਹਾਂ ਨੇ ਗ੍ਰੈਜੂਏਸ਼ਨ ਦੀ ਡਿਗਰੀ ਲਈ ਜਾਣਾ ਹੈ ਜਾਂ ਮਾਸਟਰ ਡਿਗਰੀ ਲਈ ਜਾਣਾ ਹੈ, ਔਰ ਇਸ ਸਾਲ, ਇਸ ਵਰੇ ਪੱਚੀ ਦੇ ਵਿੱਚ Germany ਦੇ ਵਿੱਚ ਕਿੰਨੇ ਕੁ ਵੀਜ਼ਿਆਂ ਦੀ ਅਸੀਂ ਆਸ ਕਰ ਸਕਦੇ ਹਾਂ ਔਰ Germany ਦੇ ਵਿੱਚ ਅਪਲਾਈ ਕਰਨ ਦਾ ਸਹੀ ਟਾਈਮ ਕਿਹੜਾ ਰਹਿੰਦਾ ਹੈ। ਵੀਨਾ ਮੈਮ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵੀਨਾ ਮੈਮ, ਇੱਕ ਤਾਂ ਇਨਟੇਕਸ ਨੂੰ ਲੈ ਕੇ ਕਲੈਰਿਟੀ ਦਿਓ Germany ਦੇ, ਔਰ ਸਾਡੇ ਹੁਣ ਫਰੈਸ਼ ਪਾਸ ਆਊਟ ਜਿਹੜੇ ਵਿਦਿਆਰਥੀ ਨੇ, ਉਹ Germany ਲਈ ਜ਼ਿਆਦਾ ਐਲੀਜੀਬਲ ਨੇ ਜਾਂ GAP ਵੀ Germany ਦੇ ਵਿੱਚ ਚੱਲ ਜਾਂਦਾ ਹੈ, ਔਰ ਫੰਡਸ ਦੀ ਮੈਨੇਜਮੈਂਟ ਕਿੰਨੀ ਕੁ ਹੋਣੀ ਚਾਹੀਦੀ ਵਿਦਿਆਰਥੀ ਦੀ?
ਡੱਲਾ ਸਾਹਿਬ, ਇੱਦਾਂ ਹੈ ਕਿ Germany ਜਿਹੜਾ ਹੈ ਇਸ ਟਾਈਮ ਅਪਕਮਿੰਗ ਕੰਟਰੀ ਹੈ, ਜਿਹੜਾ ਕਿ ਇੱਕ ਰੁਝਾਨ ਬਹੁਤ ਵਧਿਆ ਸਟੂਡੈਂਟਸ ਦਾ Germany ਜਾਣ ਵਾਸਤੇ। ਉਹਦਾ ਰੀਜ਼ਨ ਹੈ ਉੱਥੇ ਚਾਰ ਲੱਖ ਸਕਿਲਡ ਵਰਕਰ ਜਿਹੜਾ ਹੈ ਪੱਚੀ ਚ ਜਿਹੜਾ ਗਵਰਨਮੈਂਟ ਨੂੰ ਚਾਹੀਦਾ। ਉਸ ਕਾਰਨ ਉਹਨਾਂ ਨੇ ਜਿਹੜਾ visa ਜਿੱਦਾਂ ਸਮਝ ਲਓ ਕਿ ਪੂਰਾ ਹੀ ਖੋਲਤਾ ਸਟੂਡੈਂਟਸ ਵਾਸਤੇ। ਹੁਣ ਜਿਹੜੇ ਬੱਚੇ ਦੇ ਆਲਮੋਸਟ ਛੇ ਬੈਂਡਸ ਹੈ, GAP ਦੀ ਇੰਨੀ ਪ੍ਰੋਬਲਮ ਨਹੀਂ ਹੈ Germany 'ਚ, ਲੇਕਿਨ ਇੰਗਲਿਸ਼ ਨੂੰ ਦੇਖ ਰਹੇ ਹੈ। ਰੀਜ਼ਨ ਬੀਇੰਗ ਕਿ ਬੱਚਾ ਜਿਹੜਾ ਜਾਂ ਤੇ ਜਰਮਨ ਯੂਨੀਵਰਸਿਟੀ 'ਚ ਜਾ ਰਿਹਾ, ਜਰਮਨ ਲੈਂਗੁਏਜ ਕਰਕੇ ਜਾ ਰਿਹਾ, ਫਿਰ ਸਾਨੂੰ ਆਇਲਸ ਦੀ ਜ਼ਰੂਰਤ ਨਹੀਂ ਹੈ, ਫਿਰ ਸਾਨੂੰ ਜਰਮਨ ਲੈਂਗੁਏਜ ਦੀ ਜ਼ਰੂਰਤ ਹੈ। ਬਟ ਜੇ ਇੰਗਲਿਸ਼ ਟੌਟ ਯੂਨੀਵਰਸਿਟੀ 'ਚ ਸਟੂਡੈਂਟ ਜਾ ਰਿਹਾ, ਫਿਰ ਸਾਨੂੰ ਆਇਲਸ ਦੀ ਜ਼ਰੂਰਤ ਹੈ। ਫਿਰ ਗਵਰਨਮੈਂਟ ਇਹ ਦੇਖਦੀ ਹੈ, ਐਮਬੈਸੀ ਇਹ ਦੇਖਦੀ ਹੈ ਕਿ ਇਹ ਬੱਚਾ ਜਿਹੜਾ ਪ੍ਰੋਗਰਾਮ ਕਰਨ ਜਾ ਰਿਹਾ ਹੈ ਉਹਦੀ ਉਹ ਸਮਝ ਚੰਗੀ ਰੱਖੇਗਾ ਕਿ ਉਹਦੇ ਕੋਲ IELTS means speaking, reading, writing ਜਿਹੜੀ ਵੀ ਹੈ ਚਾਰ ਮੋਡਿਊਲ ਆਇਲਸ ਦੇ, ਉਹ ਚੰਗੀ ਤਰ੍ਹਾਂ ਉਹਨੂੰ ਆਉਂਦੇ ਆ ਸਮਝ ਔਰ ਉਹ ਪੜ੍ਹਾਈ ਕਰ ਸਕਦਾ ਹੈ। ਹੁਣ ਬੱਚੇ ਨੂੰ ਛੇ ਬੈਂਡ ਵੀ ਆ ਗਏ ਔਰ ਉਹਦੀ ਪਰਸੈਂਟੇਜ ਕਿੰਨੀ ਹੋਣੀ ਚਾਹੀਦੀ ਹੈ ਜਰਮਨ ਯੂਨੀਵਰਸਿਟੀ ਵਾਸਤੇ? ਆਲਮੋਸਟ ਹਰ ਯੂਨੀਵਰਸਿਟੀ ਪੰਜਾਹ ਤੋਂ ਸੱਠ ਪਰਸੈਂਟ ਜਿਹੜਾ ਮਿਨੀਮਮ ਲੈਂਦੀ ਆ, ਡਿਪੈਂਡ ਕਰਦਾ ਹੈ ਸਟੂਡੈਂਟ ਦੇ ਪ੍ਰੋਫਾਈਲ ਦੇ। ਹੁਣ ਜੇ ਬਾਕੀ ਕੰਟਰੀਜ਼ ਦੇ ਨਾਲ ਕੰਪੇਅਰ ਕਰੀਏ ਤੇ ਮੇਰੇ ਖਿਆਲ ਇਸ ਟਾਈਮ ਕੁਛ ਜ਼ਿਆਦਾ ਹੀ ਸਟ੍ਰਿਕਟ ਹੈ। ਜਿੱਦਾਂ ਆਸਟ੍ਰੇਲੀਆ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਸਟ੍ਰਿਕਟ ਹੈ, ਪਰ ਇੱਥੇ ਸਾਨੂੰ ਇਹ ਸਟ੍ਰਿਕਟਨੈਸ ਨਹੀਂ ਹੈ ਕਿ ਈਚ ਜਿਹੜਾ ਛੇ ਹੋਣਾ ਚਾਹੀਦਾ, ਇੱਥੇ ਓਵਰਆਲ ਛੇ ਹੋਣਾ ਚਾਹੀਦਾ, ਐਕਸੈਪਟ ਹੋ ਜਾਏਗਾ। ਠੀਕ ਹੈ। ਹੁਣ ਨੈਕਸਟ ਤੁਹਾਡੀ ਪਰਸੈਂਟੇਜ ਜਿਹੜੀ ਹੈ ਬੈਸਟ ਚਾਰ ਵਾਲੀ ਨਹੀਂ ਹੈ, ਓਵਰਆਲ ਪਰਸੈਂਟੇਜ ਹੈ, ਉਹ ਵੀ ਕੋਈ ਪ੍ਰੋਬਲਮ ਨਹੀਂ ਹੈ। ਅੱਛਾ, ਸਭ ਤੋਂ ਬੜੀ ਗੱਲ ਜਰਮਨ ਕਿਉਂ ਬੱਚਾ ਲਏਗਾ? ਕਿਉਂਕਿ ਇੱਥੇ ਫੰਡਿੰਗ ਦੀ ਕੋਈ ਟੈਨਸ਼ਨ ਨਹੀਂ ਹੈ ਕਿ ਤੁਸੀਂ ਤਿੰਨ ਮੰਥਸ ਹੋਲਡ ਦਿਖਾਣੇ ਆ, ਛੇ ਮੰਥ ਹੋਲਡ ਦਿਖਾਣੇ ਆ। ਤੁਹਾਡੇ ਕੋਲ offer letter ਆਉਂਦਾ ਹੈ, ਜਸਟ ਫੀਸ ਪੇ ਕਰੋ, ਆਪਣਾ ਬਲੌਕ ਅਕਾਊਂਟ ਖੁਲਵਾਓ ਔਰ ਉਹਦੇ ਬਾਅਦ ਤੁਸੀਂ visa ਵਾਸਤੇ ਫਾਈਲ ਅਪਲਾਈ ਕਰ ਸਕਦੇ ਹੋ। ਔਰ visa ਇੰਨੇ ਸੋਹਣੇ ਆ ਰਹੇ ਇਸ ਟਾਈਮ Germany ਦੇ।
ਜਿਹੜਾ ਹਰ visa ਦੇ ਵਿੱਚ ਤੁਸੀਂ ਦੇਖੋ, ਪ੍ਰੋਫਾਈਲ ਦੇਖੋ ਬੱਚੇ ਦੀ ਕਿ ਜੇ ਉਹਦੇ ਜਿੰਨਾ ਮੈਂ ਦੱਸਿਆ ਛੇ ਬੈਂਡ ਹੈ, ਓਵਰਆਲ ਇੰਨੀ ਪਰਸੈਂਟੇਜ ਹੈ, ਔਰ ਜੇ ਕੋਰਸ ਥੋੜਾ ਵੀ ਠੀਕ ਠਾਕ ਲਿਆ, ਉਹਦਾ visa ਮਿਲਣਾ ਹੀ ਮਿਲਣਾ। ਖਾਲੀ ਸਿਲੈਕਸ਼ਨ ਪ੍ਰੋਸੈਸ ਠੀਕ ਹੋਣਾ ਚਾਹੀਦਾ ਸਟੂਡੈਂਟ ਦਾ। ਉਹਦਾ ਇਹ ਮਕਸਦ ਨਹੀਂ ਹੋਣਾ ਚਾਹੀਦਾ ਕਿ ਮੈਂ ਖਾਲੀ Germany ਪਹੁੰਚਣਾ, Germany ਪਹੁੰਚ ਕੇ ਕਰਨਾ ਕੀ, ਇਹ ਵੀ ਤਾਂ ਦੇਖਣਾ ਕਿ ਜਿਹੜੇ ਕੋਰਸ ਤੇ ਤੁਸੀਂ ਇਨਵੈਸਟ ਕਰ ਰਹੇ ਹੋ, ਉਹ ਪ੍ਰੋਪਰ ਤੁਹਾਡੀ ਇਨਵੈਸਟਮੈਂਟ ਹੈ। ਇਨਵੈਸਟਮੈਂਟ ਹੁਣ ਬਾਇਓਮੈਡੀਕਲ ਸਾਇੰਸ ਵਿੱਚ ਜਾਣਾ ਹੈ, ਮੈਡੀਕਲ ਸਾਇੰਸ 'ਚ ਜਾਣਾ, ਤੁਸੀਂ I T ਵਿੱਚ ਜਾਣਾ। ਜ਼ਿਆਦਾਤਰ ਬੱਚਾ Germany ਜਿਹੜਾ ਆਟੋਮੋਬਾਈਲ ਇੰਜੀਨੀਅਰਿੰਗ ਵਾਸਤੇ ਜਾਂਦਾ ਸੀ, ਮੈਕੇਟਰੋਨਿਕ ਵਾਸਤੇ ਜਾਂਦਾ ਸੀਗਾ, ਕਿਉਂਕਿ ਇਹ ਕੋਰਸਿਸ Germany ਦੇ ਬੈਸਟ ਕੋਰਸਿਸ ਮੰਨੇ ਜਾਂਦੇ ਆ। ਬਟ I T ਦੇ ਵਿੱਚ ਇਸ ਟਾਈਮ ਇੰਨੀ ਕੁ ਜ਼ਿਆਦਾ ਇੰਪਲੋਇਮੈਂਟ ਹੈ ਉੱਥੇ, ਬਿਜ਼ਨਸ 'ਚ ਇੰਨੀ ਇੰਪਲੋਇਮੈਂਟ ਹੈ ਕਿ ਸਟੂਡੈਂਟ ਜਿਹੜਾ I T ਵੀ ਲੈ ਰਿਹਾ, ਬਿਜ਼ਨਸ ਵੀ ਲੈ ਰਿਹਾ। ਇਸ ਕਰਕੇ ਇਹ ਕੋਰਸਿਸ ਵੀ ਬਹੁਤ ਜ਼ਿਆਦਾ Germany ਦੇ ਵਿੱਚ ਚੱਲ ਰਹੇ ਹੈ। ਔਰ ਜਿਹੜਾ ਹੁਣ ਇਸ ਟਾਈਮ ਇਨਟੇਕ ਜਿਹੜਾ ਸੈਪਟੈਂਬਰ ਇਨਟੇਕ ਹੈ, visa ਡਿਸੀਜਨ ਔਰ ਜਿਹੜਾ ਅਪਾਇੰਟਮੈਂਟ ਲੈਣ 'ਚ ਸਾਨੂੰ ਥੋੜਾ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਇਹ ਬਿਲਕੁਲ ਰਾਈਟ ਟਾਈਮ ਹੈ ਸਟੂਡੈਂਟ ਦਾ Germany ਅਪਲਾਈ ਕਰਨ ਵਾਸਤੇ, ਕਿਉਂਕਿ ਜਦ ਅਪਲਾਈ ਕਰਦੇ ਹਾਂ ਤਾਂ A P S ਕਰਾਉਣਾ, ਮੀਨਸ ਕੁਆਲੀਫਿਕੇਸ਼ਨ ਜਿਹੜੀ ਹੈ ਤੁਹਾਡੀ, ਉਹਦੀ ਇੱਕ ਜਿਹਨੂੰ ਕਹਿੰਦੇ ਆ ਕਿ ਉਹਨਾਂ ਦੀ ਏਜੰਸੀ ਹੈ ਜਿਹੜੀ A P S ਕਰਦੀ, ਕੁਆਲੀਫਿਕੇਸ਼ਨ ਨੂੰ ਵੈਲੀਡੇਟ ਕਰਦੀ ਹੈ ਕਿ ਇਹ ਅਥੈਂਟਿਕ ਕੁਆਲੀਫਿਕੇਸ਼ਨ ਹੈ, ਜੈਨੂਇਨ ਕੁਆਲੀਫਿਕੇਸ਼ਨ ਹੈ, ਜਿਹੜਾ ਬੱਚਾ ਇਹ ਪੜ੍ਹਿਆ ਹੋਇਆ। ਉਹਨੂੰ A P S ਆਉਣ 'ਚ ਵੀ ਪੰਦਰਾਂ ਵੀਹ ਦਿਨ ਤੋਂ ਲੱਗ ਪੰਦਰਾਂ ਵੀਹ ਦਿਨ ਤੋਂ ਲੈ ਕੇ ਵਨ ਮੰਥ ਤੱਕ ਲੱਗ ਜਾਂਦਾ ਹੈ। ਤੇ ਜਦ A P S ਆ ਗਿਆ, ਫਿਰ ਫਾਈਲ ਲੱਗਣੀ ਹੈ। Visa ਡਿਸੀਜਨ ਦੇ ਵਾਸਤੇ ਸਭ ਤੋਂ ਪਹਿਲਾਂ ਅਪਾਇੰਟਮੈਂਟ ਲੈਣੀ ਪੈਂਦੀ, ਕਈ ਵਾਰੀ ਅਪਾਇੰਟਮੈਂਟ ਸਲੋਟ ਨੂੰ ਵੀ ਟਾਈਮ ਲੱਗਦਾ, ਫਿਰ visa ਡਿਸੀਜਨ ਨੂੰ ਵੀ ਟਾਈਮ ਲੱਗਦਾ। ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਸਟੂਡੈਂਟ ਨੂੰ ਚਾਰ ਕੁ ਮਹੀਨੇ ਪਹਿਲੇ ਘੱਟ ਤੋਂ ਘੱਟ ਅਪਲਾਈ ਕਰਨਾ ਚਾਹੀਦਾ ਹੈ, ਪੰਜ ਮਹੀਨੇ ਪਹਿਲੇ, ਛੇ ਮਹੀਨੇ ਪਹਿਲੇ। ਰੀਜ਼ਨ ਬੀਇੰਗ ਕਿ ਜਰਮਨ ਯੂਨੀਵਰਸਿਟੀਜ਼ ਦੀ ਜਿਹੜੀ offer letter, ਜਿਹੜੇ ਅੱਛੇ ਕੋਰਸਿਸ ਹੈ, ਉਹਨਾਂ ਦੇ ਬਹੁਤ ਜਲਦੀ ਸੀਟਾਂ ਖਤਮ ਹੋ ਜਾਂਦੀਆਂ। ਤੇ ਇਸ ਹਰ ਸਟੂਡੈਂਟ ਨੂੰ ਜਿਹੜਾ ਟਾਈਮਲੀ ਅਪਲਾਈ ਕਰਨਾ ਚਾਹੀਦਾ Germany ਵਾਸਤੇ। ਔਰ ਹਰ ਸਟੂਡੈਂਟ ਦਾ ਜਿਹਦਾ ਇੱਕ ਯੂਰਪ ਦਾ ਖਾਬ ਹੈ, ਜਿਹੜਾ ਇਹ ਸੋਚਦਾ ਮੈਨੂੰ ਇੱਕ ਐਕਸਪੋਜ਼ਰ ਵਧੀਆ ਮਿਲੇ ਵਰਲਡ ਵਾਈਡ, ਉਹ ਮੈਨੂੰ ਇਹ ਨਹੀਂ ਕਹਿਣਾ ਕਿ ਜਿੱਥੇ ਸਾਰੇ ਇੰਡੀਅਨ ਗਏ ਮੈਂ ਉੱਥੇ ਨਹੀਂ ਜਾਣਾ। ਅੱਜ ਕੱਲ੍ਹ ਬੱਚੇ ਇਹ ਵੀ ਕਹਿੰਦੇ ਆ ਕਿ ਜਦ ਅਸੀਂ ਫੋਰਨ ਐਜੂਕੇਸ਼ਨ ਵਾਸਤੇ ਜਾ ਰਹੇ ਹਾਂ ਤੇ ਸਾਨੂੰ ਬਹੁਤ ਸਾਰੀ ਨੈਸ਼ਨਲਿਟੀ ਦੇ ਬੱਚੇ ਮਿਲਣ, ਇਹੋ ਜਿਹੀ ਕੰਟਰੀ ਭੇਜੋ। ਮੈਕਸੀਮਮ ਕੰਟਰੀ ਜਿਹੜੇ ਭੀੜ ਭਾੜ ਤੋਂ ਬਚਣਾ ਚਾਹੁੰਦੇ, ਉਹ ਯੂਰਪ ਜਾਣਾ ਚਾਹੁੰਦੇ, ਉਹਨਾਂ ਦੀ ਸਪੈਸ਼ਲ Requirement ਯੂਰਪ ਦੀ ਆਉਂਦੀ ਆ। ਔਰ ਯੂਰਪ 'ਚ ਵੀ ਸਭ ਤੋਂ ਬੜੀ ਕੰਟਰੀ Germany ਹੈ। ਇਸ ਕਰਕੇ ਸਟੂਡੈਂਟ ਦੀ ਜਿਹੜੀ ਇਨਕੁਆਇਰੀ ਇਸ ਟਾਈਮ Germany ਦੀ ਬਹੁਤ ਜ਼ਿਆਦਾ ਹੈ। ਤੇ ਇਹ ਮੇਰੇ ਖਿਆਲ ਸਭ ਤੋਂ ਜ਼ਿਆਦਾ ਅੱਛਾ ਡਿਸੀਜਨ ਹੋਏਗਾ ਜਿਹੜਾ ਸਟੂਡੈਂਟ Germany ਜਾਣਾ ਚਾਹੁੰਦਾ, ਜੇ ਉਹਦੇ ਪ੍ਰੋਫਾਈਲ 'ਚ ਕੋਈ ਲੱਗਦਾ ਕਿ GAP ਹੈ, ਹੋਰ ਕਿਧਰੇ ਮੇਰਾ ਬਣ ਨਹੀਂ ਰਿਹਾ ਔਰ ਮੇਰਾ ਜਰਮਨ ਜਾਣ ਦਾ ਜਾਂ ਯੂਰਪ ਜਾਣ ਦਾ ਇੱਕ ਸੁਪਨਾ ਹੈ, ਉਹਦੇ ਵਾਸਤੇ ਬਹੁਤ ਅੱਛਾ ਹੈ, ਕਿਉਂਕਿ ਇੰਪਲਾਇਮੈਂਟ ਅਪਰਚੂਨਿਟੀ ਹੰਡਰਡ ਪਰਸੈਂਟ ਹੈ ਉੱਥੇ। ਕੋਈ ਯੂਨੀਵਰਸਿਟੀ ਜਿਹੜੀ ਅੱਛੀ ਯੂਨੀਵਰਸਿਟੀ ਹੈ।
ਫੋਰ ਐਗਜ਼ਾਮਪਲ, ਮੈਂ ਐਫ ਦੀ ਗੱਲ ਕਰਾਂ, ਹੈ ਨਾ, ਫੋਰ ਐਗਜ਼ਾਮਪਲ ਕਿ ਕੋਈ ਮਰਜ਼ੀ ਯੂਨੀਵਰਸਿਟੀ ਤੁਸੀਂ ਚੱਕ ਲਓ ਤੇ ਉਹਨਾਂ ਦੀ ਜਿਹੜੀ ਇੰਪਲੋਇਮੈਂਟ ਰੇਟ ਦੇਖੋਗੇ ਤੁਸੀਂ, ਛਿਆਨਵੇਂ, ਸਤਾਨਵੇਂ, ਅਠਾਨਵੇਂ ਪਰਸੈਂਟ ਹੈ, ਈਵਨ ਸੌ ਪਰਸੈਂਟ ਵੀ ਆ ਰਿਹਾ। ਸੌ ਪਰਸੈਂਟ ਕਦੇ ਵੀ ਇੱਕ ਅੱਧੀ ਪਰਸੈਂਟ ਘੱਟ ਵੱਧ ਹੋ ਸਕਦਾ ਕਿ ਕੁਝ ਬੱਚੇ ਜਿਹੜਾ ਹੈ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਆ ਜਾਂ ਉਹ ਪੜ੍ਹ ਕੇ ਵਾਪਸ ਆਉਣਾ ਚਾਹੁੰਦੇ ਆ ਜਾਂ ਕੋਈ ਬੱਚਾ ਫੇਲ ਹੀ ਹੋ ਗਿਆ, ਪੜ੍ਹ ਹੀ ਨਹੀਂ ਰਿਹਾ। ਅਦਰਵਾਈਜ਼ ਉਹਨਾਂ that means ਕਿ ਜਿਹੜਾ ਬੱਚਾ ਪੜ੍ਹ ਰਿਹਾ, ਜਿਹਨੇ ਧਿਆਨ ਦਿੱਤਾ, ਉਹਨੂੰ ਸੌ ਪਰਸੈਂਟ ਜੌਬ ਮਿਲਣੀ ਹੀ ਮਿਲਣੀ ਆ।
ਜੀ, ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ Germany ਦੇ ਉੱਤੇ ਵੀ ਸਾਡੇ ਨਾਲ ਅ, ਵੀਨਾ ਗੋਇਲ ਮੈਮ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਜ਼ਿਆਦਾ ਜਾਣਕਾਰੀ ਲਈ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ ਔਰ ਚੰਡੀਗੜ੍ਹ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। Thank you so much.
Thank you.